ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਕਹਾਣੀ ਦਾ ਭਾਗ ਚੌਥਾ ਲੈ ਕੇ। ਪਿਛਲੀ ਲੜੀ ਜੋੜਨ ਲਈ ਕਹਾਣੀ ਦਾ ਪਿਛਲਾ ਭਾਗ ਜ਼ਰੂਰ ਵੇਖਣਾ ਜੀ। ਇੱਕ ਪ੍ਰੇਮ ਕਹਾਣੀ ਤੇਰਾ ਮਿਲਣਾ, ਲੇਖਿਕਾ ਸਿਮਰ ਲੁਧਿਆਣਵੀ, ਆਵਾਜ਼ ਏਕਨੂਰ ਕੌਰ। ਹਸਨ ਨੇ ਮੰਨਤ ਨੂੰ ਜਰਾ ਕੁ ਹਲੂਣਾ ਜਿਹਾ ਦਿੱਤਾ, ਨਹੀਂ ਤਾਂ ਉਹ ਤਾਂ ਪਤਾ ਨਹੀਂ ਕਿਹੜੇ ਖਿਆਲਾਂ ਵਿੱਚ ਡੁੱਬੀ ਹੋਰੇ ਦੁਨੀਆ ਦੀ ਸੈਰ ਤੇ ਨਿਕਲੀ ਹੋਈ ਸੀ। ਤੁਸੀਂ ਉਹੀ ਹੋ ਨਾ ਜਿਹੜੇ ਕੱਲ੍ਹ ਰਾਤ ਪਾਰਟੀ ਵਿੱਚ ਜਮਨਾ ਦੇ ਨਾਲ ਆਏ ਸੀ? ਮੰਨਤ ਨੇ ਜਾਣ ਬੁੱਝ ਕੇ ਅਣਜਾਣ ਜਿਹੀ ਬਣਦੀ ਨੇ ਆਖਿਆ, ਜਦ ਕਿ ਹੁਣ ਤੱਕ ਤਾਂ ਹਸਨ ਦੀ ਤਸਵੀਰ ਉਸਦੇ ਪੂਰੇ ਦਿਲੋਂ ਦਿਮਾਗ ਉੱਤੇ ਕਾਬਜ਼ ਹੋ ਚੁੱਕੀ ਸੀ। ਹਾਂਜੀ ਹਾਂਜੀ ਜੀ, ਉਹੀ ਹਾਂ ਮੈਂ। ਮੈਂ ਤੁਹਾਨੂੰ ਰਾਤ ਛੱਡਣ ਵੀ ਤੇ ਆਇਆ ਸੀ, ਤੁਸੀਂ ਲੇਟ ਹੋ ਰਹੇ ਸੀ ਤੇ ਹੁਣ ਸਵੇਰੇ। ਖੈਰ, ਮੈਨੂੰ ਲੱਗਦਾ ਤੁਸੀਂ ਸ਼ਾਇਦ ਭੁੱਲ ਗਏ, ਹਸਨ ਨੇ ਜਰਾ ਕੁ ਮੁਸਕਰਾਉਂਦੇ ਹੋਏ ਆਖਿਆ। ਉਸ ਦੀ ਮੁਸਕਰਾਹਟ ਸਿੱਧੀ ਮੰਨਤ ਦੇ ਦਿਲ ਵਿੱਚ ਉਤਰ ਗਈ ਸੀ। ਉਹ ਹੱਸਦਾ ਹੋਇਆ ਮੁਸਕਰਾਉਂਦਾ ਹੋਇਆ ਲੱਗਦਾ ਵੀ ਤਾਂ ਕਿੰਨਾ ਸੋਹਣਾ ਸੀ। ਤੇ ਤੂੰ ਓਏ, ਘਰੇ ਤੇਰੇ ਮਾਂ ਭੈਣ ਨਹੀਂ ਹੈ ਕੋਈ? ਹੱਥ ਕਿਵੇਂ ਲਾਇਆ ਤੂੰ ਇਹਨਾਂ ਨੂੰ? ਤੈਨੂੰ ਤਾਂ ਇੱਧਰ ਆ, ਮੈਂ ਬੰਦਾ ਬਣਾਵਾਂ। ਹਸਨ ਪੂਰੇ ਰੋਹ ਵਿੱਚ ਆਪਣੀ ਸੀਟ ਤੋਂ ਉੱਠ ਕੇ ਉਸ ਵਿਗੜੇ ਹੋਏ ਮੁੰਡੇ ਕੋਲ ਚਲਿਆ ਗਿਆ ਸੀ। ਇਸ ਦਰਮਿਆਨ ਉਸਨੇ ਮੰਨਤ ਨੂੰ ਆਪਣੀ ਸੀਟ ਉੱਤੇ ਬਿਠਾ ਦਿੱਤਾ ਤੇ ਉਸ ਵਿਗੜੇ ਹੋਏ ਮੁੰਡੇ ਨੂੰ ਸੁਧਾਰਨ ਲਈ ਘੂਰੀ ਵੱਟਦਾ ਹੋਇਆ ਉਸ ਮੁੰਡੇ ਬੰਨੀ ਜਾਣ ਲੱਗਿਆ। ਮਾਫ਼ ਕਰੀਂ ਵੀਰੇ, ਮੈਨੂੰ ਨਹੀਂ ਪਤਾ ਸੀ ਇਹ ਤੇਰੀ ਕੁਝ ਲੱਗਦੀ, ਮੈਂ ਤਾਂ ਬਸ। ਵਿਚਾਰਾ ਮੁੰਡਾ ਹਸਨ ਨੂੰ ਗੁੱਸੇ ਨਾਲ ਭਰਿਆ ਪੀਤਾ ਵੇਖ ਜਿਵੇਂ ਕੰਬ ਜਿਹਾ ਹੀ ਗਿਆ। ਹਸਨ ਦੇ ਕੋਲ ਆਉਣ ਤੋਂ ਪਹਿਲਾਂ ਹੀ ਉਸਨੇ ਹਸਨ ਸਾਹਮਣੇ ਹੱਥ ਜੋੜ ਲਏ ਤੇ ਮਗਰੋਂ ਮੰਨਤ ਵੱਲ ਵੇਖਦਾ ਹੋਇਆ ਉਸ ਤੋਂ ਵੀ ਮਾਫੀਆਂ ਮੰਗਣ ਲੱਗਿਆ। ਮੰਨਤ ਹੁਣ ਸੁੱਖ ਦਾ ਸਾਹ ਲੈ ਰਹੀ ਸੀ। ਪਹਿਲਾਂ ਉਸ ਨੂੰ ਬੱਸ ਵਿੱਚ ਜਿਹੋ ਜਿਹਾ ਓਪਰਾ ਜਿਹਾ ਤੇ ਅਸੁਰੱਖਿਅਤ ਜਿਹਾ ਮਹਿਸੂਸ ਹੋ ਰਿਹਾ ਸੀ, ਹੁਣ ਹਸਨ ਨਾਲ ਮਿਲਣ ਤੋਂ ਬਾਅਦ ਉੱਦਾਂ ਦਾ ਨਹੀਂ ਸੀ ਲੱਗ ਰਿਹਾ। ਉਹ ਖੁਦ ਨੂੰ ਸੁਰੱਖਿਅਤ ਮਹਿਸੂਸ ਕਰ ਰਹੀ ਸੀ ਤੇ ਹਸਨ ਨਾਲ ਮਿਲਣ ਕਾਰਨ ਅੰਦਰੋਂ ਅੰਦਰੀ ਖੁਸ਼ ਵੀ ਸੀ। ਕੁਝ ਹੀ ਮਿੰਟਾਂ ਨੂੰ ਮੰਨਤ ਤੇ ਹਸਨ ਆਪਣੇ ਕਾਲਜ ਪਹੁੰਚ ਗਏ ਸਨ। ਹਸਨ ਮੰਨਤ ਨੂੰ ਬਾਏ ਆਖਦਾ ਹੋਇਆ ਆਪਣੀ ਕਲਾਸ ਵਿੱਚ ਜਾਣ ਲੱਗਿਆ ਤਾਂ ਉਸ ਨੂੰ ਅਜਿਹਾ ਕਰਦੇ ਨੂੰ ਮੰਨਤ ਦੀ ਸਹੇਲੀ ਜਸਪ੍ਰੀਤ ਨੇ ਵੇਖ ਲਿਆ। ਉਸ ਨੂੰ ਲੱਗਾ ਜਿਵੇਂ ਹਸਨ ਮੰਨਤ ਨੂੰ ਜਾਣਬੁੱਝ ਛੇੜਨ ਦੀ ਕੋਸ਼ਿਸ਼ ਕਰ ਰਿਹਾ ਹੋਵੇ।
ਮੰਨਤ ਨੇ ਤਾਂ ਵੈਸੇ ਹੀ ਮੂੰਹ ਪਰਾਂ ਨੂੰ ਕੀਤਾ ਹੋਇਆ ਸੀ, ਇਸ ਲਈ ਉਸ ਦੇ ਚਿਹਰੇ ਦੀ ਮੁਸਕਾਨ ਜਸਪ੍ਰੀਤ ਨੂੰ ਵਿਖਾਈ ਨਹੀਂ ਦੇ ਰਹੀ ਸੀ। ਉਹ ਤਾਂ ਬਸ ਹਸਨ ਨੂੰ ਹੀ ਵੇਖੀ ਜਾ ਰਹੀ ਸੀ। ਫਿਰ ਮੌਕਾ ਜਿਹਾ ਵੇਖ ਕੇ ਉਸਨੇ ਝਟਪਟ ਹਸਨ ਦੇ ਕੋਲ ਜਾਣ ਦੀ ਕੀਤੀ, ਤਾਂ ਜੋ ਚੰਗੀ ਤਰ੍ਹਾਂ ਉਸ ਦੀ ਕਲਾਸ ਲਗਾ ਸਕੇ। ਕੀ ਗੱਲ ਓਏ, ਤੈਨੂੰ ਕੱਲ੍ਹ ਦਾ ਮੇਰਾ ਸਮਝਾਇਆ ਯਾਦ ਨਹੀਂ? ਮੈਂ ਕਿਹਾ ਸੀ ਨਾ ਕਿ ਮੇਰੀ ਸਹੇਲੀ ਤੋਂ ਦੂਰ ਰਹੀਂ, ਤੂੰ ਫੇਰ ਉਹਦੇ ਮਗਰ ਮਗਰ ਤੁਰਿਆ ਆਉਨਾ। ਜੀ ਮੈਂ ਉਹ ਜੀ ਹੁਣ ਕੀ ਜੀ ਜੀ ਲਾਈ ਆ, ਲਾਵਾਂ ਸਰ ਨੂੰ ਤੇਰੀ ਸ਼ਿਕਾਇਤ? ਜਸਪ੍ਰੀਤ ਹਸਨ ਦੀ ਸ਼ਿਕਾਇਤ ਆਪਣੇ ਸਰ ਕੋਲ ਕਰਨ ਦੀ ਗੱਲ ਕਰਨ ਲੱਗੀ ਤਾਂ ਹਸਨ ਮੱਲੋ ਮੱਲੀ ਹੀ ਹੱਸ ਪਿਆ। ਉਸ ਨੂੰ ਪਤਾ ਸੀ ਕਿ ਜਸਪ੍ਰੀਤ ਹੋਰਾਂ ਨੂੰ ਪੜ੍ਹਾਉਣ ਵਾਲਾ ਸਰ ਕਿਹੋ ਜਿਹਾ ਸੀ। ਜਸਪ੍ਰੀਤ ਨੇ ਜਿੰਨਾ ਸਮਾਂ ਸ਼ਿਕਾਇਤ ਲਾਉਣ ਵਿੱਚ ਕਰਨਾ ਸੀ, ਉਸ ਤੋਂ ਕਿਤੇ ਵੱਧ ਸਮਾਂ ਉਸਦੇ ਸਰ ਨੇ ਦੋਹਾਂ ਪੱਖਾਂ ਨੂੰ ਸਮਝਾਉਣ ਵਿੱਚ ਲਾ ਦੇਣਾ ਸੀ। ਵੱਡੇ ਵਧੇ ਹੋਏ ਢਿੱਡ ਵਾਲਾ ਉਹਦਾ ਸਰ ਕਲਾਸ ਵਿੱਚ ਆਉਂਦਾ ਤਾਂ ਕੱਛੂ ਕੁੰਮੇ ਦੀ ਚਾਲ ਹੀ ਸੀ, ਪਰ ਪੜ੍ਹਾਉਣ ਲੱਗਿਆਂ ਇੱਦਾਂ ਬੋਲਦਾ ਸੀ ਜਿਵੇਂ ਚਾਬੀ ਦੇ ਕੇ ਛੱਡਿਆ ਹੋਵੇ। ਬਾਵਜੂਦ ਇਸ ਦੇ ਉਸਦਾ ਸੁਭਾਅ ਸੀ ਕਿ ਉਹ ਕੁੜੀਆਂ ਨਾਲ ਹਮੇਸ਼ਾ ਨਰਮ ਹੀ ਰਿਹਾ ਕਰਦਾ ਸੀ। ਹਰ ਇੱਕ ਨੂੰ ਬੇਟਾ ਬੇਟਾ ਆਖ ਕੇ ਸੱਦਦਾ। ਕੁੜੀਆਂ ਉਹਦੀ ਪਿੱਠ ਪਿੱਛੇ ਉਹਦਾ ਮਜ਼ਾਕ ਵੀ ਉਡਾਉਂਦੀਆਂ, ਪਰ ਉਹ ਕਦੇ ਗੁੱਸਾ ਨਾ ਕਰਦਾ, ਸਗੋਂ ਪਿਆਰ ਨਾਲ ਸਮਝਾਉਂਦਾ ਹੋਇਆ ਉਹਨਾਂ ਨੂੰ ਪੜ੍ਹਨ ਲਈ ਆਖਦਾ। ਉਹ ਜੀ ਰਹਿਣ ਦਿਓ ਜੀ ਤੁਸੀਂ, ਤੁਹਾਡੇ ਵਾਲਾ ਸਰ ਤਾਂ ਬਾਹਲਾ ਹੀ ਖਤਰਨਾਕ ਆ। ਉਹ ਜੇ ਕਿਤੇ ਸਮਝਾਉਣ ਲੱਗ ਪਿਆ ਤਾਂ ਸਵੇਰ ਤੋਂ ਆਥਣ ਹੋ ਜੂ, ਪਰ ਉਹਦਾ ਭਾਸ਼ਣ ਨਹੀਂ ਮੁੱਕਣਾ। ਇਹ ਤੋਂ ਚੰਗਾ ਤਾਂ ਮੈਂ ਤੁਹਾਡੇ ਤੋਂ ਹੀ ਮਾਫੀ ਮੰਗ ਲਵਾਂ, ਮੇਰੀ ਖਲਾਸੀ ਵੀ ਛੇਤੀ ਹੋ ਜੂ। ਮੰਨਤ ਹੁਣ ਇਸ ਤੋਂ ਅੱਗੇ ਉਸ ਨੂੰ ਕੁਝ ਕਹਿ ਪਾਉਂਦੀ, ਹਸਨ ਆਪਣੇ ਮੋਢੇ ਤੇ ਟੰਗਿਆ ਕਾਲਜ ਬੈਗ ਸਹੀ ਕਰਦਾ ਹੋਇਆ ਆਪਣੀ ਸੀਨੀਅਰ ਕਲਾਸ ਵਿੱਚ ਚਲਾ ਗਿਆ। ਪਿੱਛੋਂ ਜਸਪ੍ਰੀਤ ਉਸ ਨੂੰ, ਓਏ ਠਹਿਰ ਜਾ, ਕਿੱਥੇ ਚੱਲਿਆ, ਰੁਕ ਤਾਂ ਸਹੀ, ਆਖਦੀ ਰਹੀ ਤੇ ਫਿਰ ਥੱਕ ਹਾਰ ਕੇ ਆਪ ਵੀ ਆਪਣੀ ਕਲਾਸ ਵਿੱਚ ਚਲੀ ਗਈ। ਯਾਰ ਤੂੰ ਐਵੇਂ ਹੀ ਉਹਦੇ ਮਗਰ ਪਈ ਰਹਿਨੀ ਐ, ਵਿਚਾਰਾ ਸਿੱਧਾ ਜਿਹਾ ਤਾਂ ਹੈ। ਮੰਨਤ ਆਪ ਮੁਹਾਰੇ ਆਪਣੀ ਸਹੇਲੀ ਮੂਹਰੇ ਹਸਨ ਦਾ ਪੱਖ ਪੂਰਦੀ ਰਹੀ, ਪਰ ਜਸਪ੍ਰੀਤ ਉਸ ਨੂੰ ਸਮਝਾਉਂਦੀ ਰਹੀ ਕਿ ਉਹ ਏਦਾਂ ਕਿਸੇ ਦਾ ਵੀ ਵਿਸ਼ਵਾਸ ਨਾ ਕਰੇ। ਇਹ ਮੁੰਡੇ ਉੱਤੋਂ ਉੱਤੋਂ ਹੀ ਮੀਸਣੇ ਜਿਹੇ ਬਣਦੇ ਨੇ, ਅੰਦਰੋਂ ਤਾਂ ਇਹ ਵਾਹਵਾ ਚਲਾਕ ਹੁੰਦੇ ਨੇ। ਬਾਵਜੂਦ ਇਸ ਦੇ ਮੰਨਤ ਨੇ ਜਸਪ੍ਰੀਤ ਦੀ ਇੱਕ ਨਾ ਸੁਣੀ ਤੇ ਆਪਣੇ ਹੀ ਖਿਆਲਾਂ ਵਿੱਚ ਗੁਆਚੀ ਆਪਣੀ ਕਲਾਸ ਵਿੱਚ ਚਲੀ ਗਈ।
ਪੂਰੇ ਲੈਕਚਰ ਦੌਰਾਨ ਵੀ ਉਸ ਦਾ ਧਿਆਨ ਹਸਨ ਵੱਲ ਹੀ ਰਿਹਾ। ਉਸ ਨੂੰ ਯਾਦ ਆਇਆ ਕਿ ਉਸ ਨੇ ਤਾਂ ਹਸਨ ਕੋਲੋਂ ਕੁਝ ਪੁੱਛਣਾ ਵੀ ਸੀ, ਪਰ ਸਵੇਰੇ ਕਾਹਲੀ-ਕਾਹਲੀ ਵਿੱਚ ਤਾਂ ਉਹ ਉਸ ਨੂੰ ਨਾ ਹੈਲੋ ਨਾ ਹਾਏ ਕੁਝ ਵੀ ਨਹੀਂ ਆਖ ਪਾਈ ਸੀ। ਉਸਨੇ ਤੈਅ ਕੀਤਾ ਕਿ ਹੁਣ ਹਾਫ ਟਾਈਮ ਵੇਲੇ ਉਹ ਕੰਟੀਨ ਵਿੱਚ ਉਸ ਨੂੰ ਮਿਲਣ ਲਈ ਜਾਵੇਗੀ। ਉੱਥੇ ਉਹ ਉਸ ਨੂੰ ਜੋ ਪੁੱਛਣਾ ਹੈ ਉਹ ਵੀ ਪੁੱਛ ਲਵੇਗੀ ਤੇ ਆਪਣੀ ਸਹੇਲੀ ਜਸਪ੍ਰੀਤ ਦੇ ਉਸ ਨਾਲ ਕੀਤੇ ਰੁੱਖੇ ਵਿਹਾਰ ਦੇ ਬਦਲੇ ਉਸ ਤੋਂ ਮਾਫ਼ੀ ਵੀ ਮੰਗ ਲਵੇਗੀ। ਮੰਨਤ, ਆਹ ਦੱਸੀਂ, ਇੱਥੇ ਕੀ ਲਿਖਵਾਇਆ ਸਰ ਨੇ? ਕਲਾਸ ਵਿੱਚ ਸਰ ਬੋਲ ਕੇ ਲਿਖਵਾ ਰਹੇ ਸੀ। ਸਾਰੀ ਕਲਾਸ ਤਾਂਹੀਓਂ ਸ਼ਾਂਤ ਬੈਠੀ ਸੀ। ਮੰਨਤ ਵੀ ਵਿੱਚ-ਵਿੱਚ ਲਿਖਣ ਦੀ ਐਕਟਿੰਗ ਜਿਹੀ ਕਰ ਲੈਂਦੀ ਸੀ, ਪਰ ਧਿਆਨ ਉਸਦਾ ਵਾਰ-ਵਾਰ ਹਸਨ ਵੱਲ ਹੀ ਜਾਂਦਾ ਰਿਹਾ ਸੀ। ਹੁਣ ਜਦੋਂ ਵਿੱਚੋਂ ਕੁਝ ਛੁੱਟਣ 'ਤੇ ਜਸਪ੍ਰੀਤ ਦਾ ਧਿਆਨ ਮੰਨਤ ਦੀ ਨੋਟਬੁੱਕ ਵੱਲ ਗਿਆ ਤਾਂ ਉਸ ਵੇਖਿਆ ਕਿ ਮੰਨਤ ਨੇ ਆਪਣੀ ਨੋਟਬੁੱਕ 'ਤੇ ਇੱਕ ਵੀ ਅੱਖਰ ਨਹੀਂ ਸੀ ਵਾਹਿਆ। ਮੰਨਤ, ਯਾਰ ਕਿੱਥੇ ਗਵਾਚੀ ਐ? ਜੇ ਸਰ ਨੇ ਤੈਨੂੰ ਏਦਾਂ ਬੈਠੀ ਨੂੰ ਵੇਖ ਲਿਆ ਤਾਂ ਔਖਾ ਹੋ ਜੂ। ਆਪਣੇ ਖਿਆਲਾਂ ਵਿੱਚੋਂ ਬਾਹਰ ਆ ਤੇ ਛੇਤੀ-ਛੇਤੀ ਮੇਰੀ ਕਾਪੀ 'ਚੋਂ ਵੇਖ ਕੇ ਲਿਖ ਲਾ। ਮੰਨਤ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਹ ਜਸਪ੍ਰੀਤ ਦੇ ਆਖੇ ਲਿਖਣ ਲੱਗ ਪਈ। ਛੇਤੀ ਹੀ ਲੈਕਚਰ ਖਤਮ ਹੋ ਗਿਆ ਤੇ ਸਰ ਦੇ ਕਲਾਸ ਵਿੱਚੋਂ ਜਾਣ ਦੇ ਇੱਕਦਮ ਬਾਅਦ ਹੀ ਮੰਨਤ ਆਪਣੀ ਸੀਟ ਤੋਂ ਉੱਠ ਖਲੋਤੀ। ਮੰਨਤ, ਕੀ ਹੋਇਆ ਤੈਨੂੰ? ਮੈਂ ਜਦੋਂ ਦੀ ਤੈਨੂੰ ਵੇਖ ਰਹੀ ਹਾਂ, ਤੂੰ ਅੱਜ ਆਪੇ ਵਿੱਚ ਹੀ ਗੁਆਚੀ-ਗੁਆਚੀ ਜਿਹੀ ਲੱਗ ਰਹੀ ਐ। ਕੋਈ ਸਮੱਸਿਆ ਹੈ ਤਾਂ ਦੱਸ, ਘਰੇ ਕੁਝ ਹੋਇਆ ਜਾਂ ਇੱਥੇ ਕਾਲਜ ਵਿੱਚ? ਕਿਤੇ ਤੂੰ ਉਸ ਮੁੰਡੇ ਬਾਰੇ ਤਾਂ ਨਹੀਂ ਸੋਚਦੀ ਪਈ? ਮੰਨਤ ਨੂੰ ਲੱਗਿਆ ਜਿਵੇਂ ਜਸਪ੍ਰੀਤ ਨੇ ਸੱਚਮੁੱਚ ਉਸ ਦੀ ਚੋਰੀ ਫੜ ਲਈ। ਉਹ ਸੱਚਮੁੱਚ ਸੋਚ ਵੀ ਤਾਂ ਉਸੇ ਮੁੰਡੇ ਬਾਰੇ ਹੀ ਰਹੀ ਸੀ। ਛੇਤੀ ਨਾਲ ਆਪਣੇ ਚਿਹਰੇ ਦੇ ਹਾਵ-ਭਾਵ ਸਹੀ ਕਰਦੀ ਉਹ ਜਸਪ੍ਰੀਤ ਨੂੰ ਟਾਲਣ ਦੀ ਕੋਸ਼ਿਸ਼ ਕਰਨ ਲੱਗੀ ਤੇ ਮਗਰੋਂ ਪਾਣੀ ਪੀਣ ਦੇ ਬਹਾਨੇ ਕਲਾਸ ਵਿੱਚੋਂ ਬਾਹਰ ਚਲੀ ਗਈ। ਹੇ, ਤੁਸੀਂ ਉਹੀ ਹੋ ਨਾ ਜਿਹੜੇ ਕੱਲ੍ਹ ਪਾਰਟੀ ਵਿੱਚ ਜਸਪ੍ਰੀਤ ਦੇ ਨਾਲ ਸੀ? ਤੁਸੀਂ ਸ਼ਾਇਦ ਉਸ ਦੀ ਫਰੈਂਡ ਹੋ, ਰਾਈਟ? ਕੋਰੀਡੋਰ ਵਿੱਚੋਂ ਲੰਘਦੇ ਹੀ ਮੰਨਤ ਦੀ ਮੁਲਾਕਾਤ ਜਮਨਾ ਨਾਲ ਹੋ ਗਈ ਸੀ। ਜਮਨਾ ਨੇ ਉਸ ਨੂੰ ਪਛਾਣ ਲਿਆ ਸੀ। ਮੰਨਤ ਨੂੰ ਵੀ ਉਹਦੀ ਸ਼ਕਲ ਵੇਖੀ-ਵੇਖੀ ਜਿਹੀ ਲੱਗ ਰਹੀ ਸੀ, ਪਰ ਨਾਂ ਨਹੀਂ ਸੀ ਯਾਦ ਆ ਰਿਹਾ। ਜੀ ਤੁਸੀਂ ਹਸਨ ਦੇ ਫਰੈਂਡ? ਮੰਨਤ ਨੇ ਇੱਕਦਮ ਹਸਨ ਦਾ ਨਾਂ ਲਿਆ ਤਾਂ ਜਮਨਾ ਵੀ ਹੱਕਾ-ਬੱਕਾ ਜਿਹਾ ਰਹਿ ਗਿਆ।
ਤੁਸੀਂ ਜਾਣਦੇ ਹੋ ਹਸਨ ਨੂੰ? ਜਮਨਾ ਦੇ ਮੂੰਹੋਂ ਬਸ ਇੰਨਾ ਕੁ ਹੀ ਨਿਕਲਿਆ, ਨਹੀਂ ਨਹੀਂ, ਜਾਣਦੀ ਨਹੀਂ, ਪਰ ਸ਼ਾਇਦ ਹੌਲੀ-ਹੌਲੀ ਜਾਣ ਜਾਵਾਂਗੀ। ਜਵਾਬ ਵਜੋਂ ਮੰਨਤ ਨੇ ਜਮਨਾ ਨੂੰ ਹੋਰ ਦੁਵਿਧਾ ਵਿੱਚ ਪਾ ਦਿੱਤਾ, ਮੈਂ ਕੁਝ ਸਮਝਿਆ ਨਹੀਂ ਜੀ। ਜਮਨਾ ਮੰਨਤ ਤੋਂ ਕੁਝ ਹੋਰ ਪੁੱਛ ਪਾਉਂਦਾ, ਇਸ ਤੋਂ ਪਹਿਲਾਂ ਹੀ ਉਸ ਦੀ ਸਹੇਲੀ ਜਸਪ੍ਰੀਤ ਦੋਹਾਂ ਦੇ ਸਿਰ ਤੇ ਆ ਕੇ ਖੜ੍ਹੀ ਹੋ ਗਈ। ਤੂੰ ਇੱਥੇ ਵੀ ਆ ਗਿਆ? ਸੱਚੀ ਸੱਚੀ ਦੱਸ, ਮੇਰਾ ਪਿੱਛਾ ਕਰਦਾ ਪਿਆ ਹੈ ਨਾ? ਜਮਨਾ ਵੱਲ ਗੁੱਸੇ ਭਰੀਆਂ ਅੱਖਾਂ ਨਾਲ ਵੇਖਦੀ ਜਸਪ੍ਰੀਤ ਆਪੇ ਵਿੱਚੋਂ ਹੀ ਬਾਹਰ ਹੋਈ ਜਾ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਜਮਨਾ ਹੁਣ ਉਦੋਂ ਤੱਕ ਉਹਦਾ ਖਹਿੜਾ ਨਹੀਂ ਛੱਡੇਗਾ ਜਦੋਂ ਤੱਕ ਉਸਦਾ ਜਸਪ੍ਰੀਤ ਨਾਲ ਵਿਆਹ ਨਹੀਂ ਹੋ ਜਾਂਦਾ। ਜਸਪ੍ਰੀਤ ਦੇ ਆਪਣੇ ਘਰ ਦੇ ਵੀ ਤਾਂ ਇਹੋ ਚਾਹੁੰਦੇ ਸਨ। ਉਹਨਾਂ ਨੂੰ ਤਾਂ ਜਮਨਾ ਹੀ ਬੇਹੱਦ ਪਸੰਦ ਆਇਆ ਸੀ, ਚੰਗਾ ਪੜ੍ਹਿਆ ਲਿਖਿਆ, ਅਮੀਰ ਜ਼ਿਆਦਾ। ਪਰ ਜਸਪ੍ਰੀਤ ਨੂੰ ਜਮਨਾ ਭੋਰਾ ਵੀ ਪਸੰਦ ਨਹੀਂ ਸੀ ਆਇਆ। ਬੇਸ਼ੱਕ ਕਿ ਉਹ ਸਮਾਰਟ ਲੁਕਿੰਗ ਸੀ, ਪਹਿਨਣ ਫੱਬਣ ਦਾ ਵੀ ਚੱਜ ਸੀ ਉਸ ਨੂੰ, ਪਰ ਜਸਪ੍ਰੀਤ ਭਾਣੇ ਉਹ ਇੱਕ ਨੰਬਰ ਦਾ ਫੁਕਰਾ ਹੀ ਸੀ, ਜਿਹੜਾ ਜਸਪ੍ਰੀਤ ਨਾਲ ਵਿਆਹ ਉਸ ਨਾਲ ਮੁਹੱਬਤ ਕਰਕੇ ਨਹੀਂ, ਬਲਕਿ ਉਸ ਦੀ ਧਨ ਦੌਲਤ ਦੇ ਚੱਕਰ ਵਿੱਚ ਕਰਵਾਉਣਾ ਚਾਹੁੰਦਾ ਸੀ। ਤੇ ਜਸਪ੍ਰੀਤ ਆਪਣੇ ਲਈ ਇੱਕ ਅਜਿਹਾ ਮੁੰਡਾ ਭਾਲ ਰਹੀ ਸੀ ਜੋ ਸੱਚਮੁੱਚ ਹੀ ਉਸ ਨਾਲ ਮੁਹੱਬਤ ਕਰਦਾ ਹੋਵੇ, ਉਸ ਦੀ ਪਰਵਾਹ ਕਰਦਾ ਹੋਵੇ ਤੇ ਹਰ ਸਥਿਤੀ ਵਿੱਚ ਉਸ ਨੂੰ ਖੁਸ਼ ਰੱਖ ਸਕਦਾ ਹੋਵੇ। ਚੱਲ ਛੱਡ ਵੀ ਹੁਣ ਜਸਪ੍ਰੀਤ, ਐਵੇਂ ਹੀ ਨਾ ਗੱਲ ਦਾ ਬਤੰਗੜ ਜਿਹਾ ਬਣਾਈ ਜਾਇਆ ਕਰ। ਤੇ ਵੈਸੇ ਵੀ ਵਿਆਹ ਤਾਂ ਗੱਲ ਹੀ ਸੰਜੋਗਾਂ ਦੀ ਹੁੰਦੀ ਆ, ਜਿੱਥੇ ਸੰਜੋਗ ਹੋਣਗੇ ਉੱਥੇ ਹੋ ਜੂ। ਹੁਣ ਜੇ ਭਲਾ ਤੇਰੇ ਸੰਜੋਗ ਹੀ ਜਮਨਾ ਨਾਲ ਲਿਖੇ ਹੋਣ ਤਾਂ ਇਹਦੇ ਵਿੱਚ ਤੂੰ ਵੀ ਕੀ ਕਰ ਸਕਦੀ ਐ? ਸੋ ਇਹ ਸਭ ਆਲਤੂ ਫਾਲਤੂ ਦੀਆਂ ਗੱਲਾਂ ਛੱਡ ਵੀ ਕੋਈ ਤੇਰਾ ਪਿੱਛਾ ਕਰ ਰਿਹਾ ਜਾਂ ਜ਼ਬਰਦਸਤੀ ਤੇਰੇ ਨਾਲ ਵਿਆਹ ਕਰਵਾਉਣ ਲਈ ਮਗਰ ਪਿਆ। ਮੇਰੀ ਮੰਨ ਤਾਂ ਬਸ ਚੁੱਪ ਕਰਕੇ ਜੋ ਹੁੰਦਾ ਆ ਹੁੰਦਾ ਰਹਿਣ ਦੇ। ਰੱਬ ਨੇ ਹਰ ਇੱਕ ਦੀ ਕਿਸਮਤ ਵਿੱਚ ਕੁਝ ਨਾ ਕੁਝ ਜ਼ਰੂਰ ਲਿਖਿਆ ਹੋਇਆ ਆ। ਸੋ ਜੋ ਜੋ ਆਪਣੀ ਕਿਸਮਤ ਵਿੱਚ ਲਿਖਿਆ ਹੋਵੇਗਾ ਆਪਾਂ ਨੂੰ ਮਿਲਦਾ ਰਹੇਗਾ, ਫਿਰ ਭਾਵੇਂ ਆਪਾਂ ਉਸ ਤੋਂ ਲੱਖ ਇਨਕਾਰੀ ਹੋਈਏ। ਮੰਨਤ ਜਮਨਾ ਦੇ ਸਾਹਮਣੇ ਹੀ ਆਪਣੀ ਸਹੇਲੀ ਜਸਪ੍ਰੀਤ ਨੂੰ ਸਮਝਾਉਂਦੇ ਹੋਏ ਕਹਿਣ ਲੱਗੀ। ਗੱਲਾਂ ਮੰਨਤ ਦੀਆਂ ਜਸਪ੍ਰੀਤ ਨੂੰ ਭਾਵੇਂ ਸਹੀ ਤਾਂ ਲੱਗੀਆਂ, ਪਰ ਉਹਨੂੰ ਇਹ ਬਿਲਕੁਲ ਵੀ ਚੰਗਾ ਨਾ ਲੱਗਿਆ ਕਿ ਮੰਨਤ ਨੇ ਇਹ ਗੱਲਾਂ ਜਮਨਾ ਦੇ ਸਾਹਮਣੇ ਕੀਤੀਆਂ।
ਦੂਸਰੇ ਪਾਸੇ ਜਮਨਾ ਮੁੱਛਾਂ ਜਿਹੀਆਂ ਵਿੱਚ ਹੱਸਦਾ ਪਾਸੇ ਨੂੰ ਹੋ ਖਲੋ ਗਿਆ, ਜਿਵੇਂ ਆਖ ਰਿਹਾ ਹੋਵੇ ਕਿ ਮੈਂ ਤਾਂ ਵਿੱਚ ਵਿਚਾਲੇ ਜਿਹਾ ਹੀ ਹਾਂ, ਇਹੀ ਮੈਨੂੰ ਹੋਰ ਦਾ ਹੋਰ ਕੁਝ ਸਮਝੀ ਜਾਂਦੀ ਆ। ਜਮਨਾ ਪਾਸੋਂ ਰੁਖਸਤੀ ਲੈਂਦੇ ਹੁਣ ਦੋਵੇਂ ਸਹੇਲੀਆਂ ਕੰਟੀਨ ਵੱਲ ਨੂੰ ਚੱਲ ਪਈਆਂ। ਜਸਪ੍ਰੀਤ ਕੁਝ ਦੇਰ ਤਾਂ ਮੰਨਤ ਦੇ ਨਾਲ ਬੈਠੀ, ਪਰ ਫਿਰ ਜਮਨਾ ਵਾਲੀ ਗੱਲ ਫਿਰ ਤੋਂ ਛੇੜਨ ਤੇ ਉਹ ਮੰਨਤ ਨਾਲ ਵੀ ਨਾਰਾਜ਼ ਜਿਹੀ ਹੋ ਗਈ ਤੇ ਆਪਣੀ ਕੁਰਸੀ ਤੋਂ ਉੱਠ ਕੇ ਬਾਹਰ ਚਲੀ ਗਈ। ਮੰਨਤ ਨੇ ਉਸ ਨੂੰ ਰੋਕਿਆ ਵੀ, ਪਰ ਫਿਰ ਇਹ ਸੋਚ ਕੇ ਚੁੱਪ ਹੋ ਗਈ ਕਿ ਉਸ ਦੀ ਸਹੇਲੀ ਦਾ ਗੁੱਸਾ ਤਾਂ ਬਸ ਪਾਣੀ ਦਾ ਬੁਲਬੁਲਾ ਜਿਹਾ ਹੀ ਆ। ਜਿੰਨੀ ਛੇਤੀ ਉਹਨੂੰ ਗੁੱਸਾ ਆਉਂਦਾ ਆ, ਓਨੀ ਛੇਤੀ ਉਤਰ ਵੀ ਜਾਂਦਾ ਆ। ਉਂਝ ਵੀ ਉਸਨੇ ਆਪਣੀ ਸਹੇਲੀ ਨੂੰ ਮਨਾ ਹੀ ਲੈਣਾ ਆ। ਭਲਾ ਕਿੰਨੀ ਦੇਰ ਤੱਕ ਉਹ ਉਸ ਨਾਲ ਨਾਰਾਜ਼ ਹੋਈ ਰਹੇਗੀ? ਆਖਰ ਨੂੰ ਰਹਿਣਾ ਤਾਂ ਦੋਹਾਂ ਨੇ ਇਕੱਠੀਆਂ ਹੀ ਆ। ਜੀ, ਜੇ ਤੁਸੀਂ ਇਜਾਜ਼ਤ ਦਿਓ ਤਾਂ ਕੀ ਮੈਂ ਇੱਥੇ ਬੈਠ ਸਕਦਾ ਹਾਂ? ਹਸਨ ਨੇ ਮੰਨਤ ਦੇ ਟੇਬਲ ਦੇ ਕੋਲ ਖੜ੍ਹੇ ਹੋਏ ਨੇ ਪੁੱਛਿਆ। ਮੰਨਤ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਉਸ ਦੇ ਟੇਬਲ ਦੇ ਕੋਲ ਆ ਕੇ ਖੜ੍ਹਾ ਹੋ ਗਿਆ। ਅਸਲ ਉਸ ਦਾ ਧਿਆਨ ਹੀ ਆਪਣੀ ਸਹੇਲੀ ਵਿੱਚ ਸੀ, ਪਰ ਹੁਣ ਹਸਨ ਦੇ ਆ ਜਾਣ ਨਾਲ ਉਸ ਨੂੰ ਇੱਕਦਮ ਸਵੇਰ ਵਾਲੀ ਗੱਲ ਯਾਦ ਆ ਗਈ ਸੀ। ਹਾਂਜੀ, ਪਲੀਜ਼ ਬੈਠੋ, ਭਲਾ ਮੈਂ ਤੁਹਾਨੂੰ ਕਿਉਂ ਮਨ੍ਹਾ ਕਰਨਾ? ਧੰਨਵਾਦ ਜੀ। ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਅਗਲਾ ਭਾਗ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ ਜੀ। ਤਦ ਤੱਕ ਮੈਨੂੰ ਯਾਨੀ ਕਿ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਕਹਾਣੀ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ।